ਹੰਡਿਆਏ ਦੇ ਵਿੱਚ ਖੜੇ ਆ ਨਗਰ ਪੰਚਾਇਤ ਦੀਆਂ ਚੋਣਾਂ ਤੇ ਇੱਥੇ ਹੁਣੇ-ਹੁਣੇ ਥੋੜੀ ਗਰਮਾ ਗਰਮੀ ਹੋ ਕੇ ਹਟੀ ਆ। ਪਿੰਡ ਦੇ ਚਸ਼ਮਦੀਦ ਸਾਡੇ ਨਾਲ ਨੇ। ਅੰਕਲ ਜੀ, ਕੀ ਗੱਲ ਹੋਈ ਆ?
ਇਹ ਹੋਈ ਹੈ ਜੀ, ਬਾਹਰਲੇ ਬੰਦੇ ਜਦੋਂ ਆ ਕੇ ਨਾ ਪਾਰਟੀ ਚਾਹੇ ਕਿਸੇ ਨਾਲ ਹੀ ਖੜਿਆ, ਦੇਖੋ ਕਿਸੇ ਦੇ ਪੱਖਪਾਤ ਦੇ ਨੇ, ਜਦੋਂ ਬਾਹਰਲਾ ਬੰਦਾ ਦਾ ਵੋਟਰ ਪਿੰਡ ਦੇ ਖੜੇ ਨੇਗੇ, ਉਹ ਆਪਦੀ ਕਰ ਸਕਦੇ। ਬਾਹਰਲੇ ਬੰਦੇ ਹਵੜਾ ਦਬੜੀ ਕਿਉਂ ਮਚਾਉਂਦੇ ਨੇ ਕਿਤੇ ਇੱਧਰਲੇ ਗੇਟਾਂ 'ਚ?
ਕਿਹੜੀ ਪਾਰਟੀ ਵੱਲੋਂ ਬਾਹਰਲੇ ਬੰਦੇ ਆਏ ਆ?
ਉਹ ਸਾਰੀ ਬਸ ਸਾਰਿਆਂ ਦੀ ਇੱਕ ਦੂਜੇ ਦੇ ਧੱਕੇਬਾਜ਼ੀਆਂ ਨੇ ਜੀ।
ਝਾੜੂ ਵਾਲੀ ਨੇ, ਹੋਰ ਕੌਣ ਕਰਾਉਂਦਾ? ਝਾੜੂ ਵਾਲੀ ਕਰਾਉਂਦਾ, ਹੋਰ ਕੌਣ ਕਰਾਊ? ਜਦੋਂ ਹਰਦਾ ਦਿੰਦਾ ਬੰਦਾ ਉਹਨਾਂ ਦਾ।
ਪ੍ਰਸ਼ਾਸਨ ਰੋਕ ਰਹੀ ਹੈ ਉਹਨਾਂ ਨੂੰ, ਪ੍ਰਸ਼ਾਸਨ ਵੀ ਨਹੀਂ ਰੋਕ ਰਹੀ ਉਹਨਾਂ ਨੂੰ। ਆਹ ਖੜੇ ਨੇ ਸਾਡੇ, ਕਿਸੇ ਨੇ ਨਹੀਂ ਰੋਕਿਆ। ਬਾਹਰਲੇ ਬੰਦੇ ਨੂੰ ਚੱਕ ਕੇ ਪਰੇ ਬਾਹਰ ਲੈ ਕੇ ਜਾਣਾ। ਪਿੰਡ ਦੇ ਬੰਦੇ ਖੜੇ ਆ ਅਸੀਂ ਸਾਰੇ। ਮੌਕੇ ਦੀ ਸਰਕਾਰ ਹੀ
ਮੌਕੇ ਦੀ ਸਰਕਾਰ ਧੱਕਾ ਕਰ ਰਹੀ ਆ।
ਕੀ ਤੁਸੀਂ ਦੇਖੇ ਬੰਦੇ ਅੰਦਰ ਜਾਂਦੇ, ਬੰਦੇ ਵੇਖੇ ਆ ਵੀ
ਦੇਖੇ ਨੇ ਜੀ, ਲੜਾਈ ਹੋਈ ਜਾਂਦੀ ਅੰਦਰ, ਅੰਦਰ ਲੜਾਈ ਹੋਈ ਜਾਂਦੀ। ਅੰਦਰ ਜਾਓ ਤੁਸੀਂ, ਜਾ ਕੇ ਚੈੱਕ ਕਰੋ, ਚੈੱਕ ਕਰੋ ਅੱਗੇ
ਜਾਓ ਜਾਂ ਅੰਦਰ ਜਾ ਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗੂਗਾ। ਹੈ ਅਸੀਂ ਕਿਹੜਾ ਕੋਈ ਫੀਮ ਭੁੱਕੀ ਵੇਚਦੇ ਵੀ ਸਾਡੇ ਤੇ ਪਰਚਾ ਦੇ ਦੇਣਗੇ?
ਬਾਹਰ ਦਾ ਬੰਦਾ
ਹੈ ਨਾ, ਅਸੀਂ ਕਿਹੜਾ ਕੋਈ ਫੀਮ ਭੁੱਕੀ ਵੇਚਦੇ ਸਾਡੇ ਤੇ ਪਰਚਾ ਦੇ? ਪਿੰਡ ਦੇ ਬੰਦੇ ਆ, ਬਾਹਰਲੇ ਬੰਦਿਆਂ ਦਾ ਕੀ ਹੱਕ ਇੱਥੇ ਪਿੰਡ 'ਚ ਆਉਣ ਦਾ?
ਤੁਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ?
ਪ੍ਰਸ਼ਾਸਨ ਆ ਤੇ ਹੁਣ ਸਾਹਮਣੇ ਫਿਰਦਾ ਪ੍ਰਸ਼ਾਸਨ ਆ, ਸਾਨੂੰ ਕੀ ਲੋੜ ਆ ਕਹਿਣ ਦੀ?
ਰੋਕਣਾ ਇਹਨੇ, ਰੋਕਣਾ ਨਹੀਂ ਤਾਂ ਅੰਦਰ ਤਾਂ ਬੜੇ ਬੈਠੇ ਨੇ ਉਹ।
ਇਹ ਗੱਲਾਂ ਗਲਤ ਨੇ। ਜਿਹੜਾ ਬੰਦਾ ਜਿੱਤਦਾ ਉਹਨੂੰ ਜਿੱਤ ਲੈਣ ਦਿਓ। ਵੋਟ ਲੋਕਾਂ ਨੇ ਜਿਤਾਉਣਾ, ਫਿਰ ਉਹੀ ਨਹੀਂ, ਉਹੀ ਨਾ ਫਿਰ ਉਹੀ ਕਲੀਅਰ ਕਰ ਦੇਣ ਵੀ ਸਾਡੇ ਬੰਦੇ ਨੇ ਨਾ, ਫਿਰ ਲੋਕਾਂ ਨੂੰ ਖੜੀ ਨਾ ਹੋਣ ਦਿਓ। ਹਾਂ।
ਤੇ ਅੰਦਰ ਤੁਹਾਨੂੰ ਦਿਖਾ ਦਈਏ ਇੱਧਰ ਦੀਆਂ ਤਸਵੀਰਾਂ ਕਿ ਅੰਦਰ ਦੱਸਿਆ ਗਿਆ ਕਿ ਕੁਝ ਬਾਹਰ ਦੇ ਬੰਦੇ ਐਂਟਰ ਹੋਏ ਨੇ। ਆਪਾਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅੰਦਰ ਬਾਹਰਲੀ ਕੋਈ ਬਾਹਰੋਂ ਗੈਰ ਬੰਦੇ ਆਉਣ ਦੀ ਜਿਹੜੀ ਹੈਗੀ ਹੈ ਗੱਲ ਕਹੀ ਗਈ ਆ। ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹ ਆਮ ਪਾਰਟੀ ਸਾਡੇ ਨਾਲ ਧੱਕਾ ਕਰ ਲਈ ਆ। ਜੇ ਅਸੀਂ ਜਿੱਤ ਰਹੇ ਹੈਗੇ, ਇਹ ਆਮ ਪਾਰਟੀ ਸਾਡੇ ਨਾਲ ਨਜਾਇਜ਼ ਧੱਕਾ ਕਰ ਲਈ ਆ।
ਹੰਡਿਆਏ ਦੀਆਂ ਤਸਵੀਰਾਂ ਨੇ, ਹੰਡਿਆਏ ਦੇ ਵਿੱਚ ਜਿੱਥੇ ਕਿ ਹੁਣ ਇੱਥੇ ਅੰਦਰ ਦੱਸਿਆ ਗਿਆ ਕਿ ਕੁਝ ਗੈਰ ਜਿਹੜੇ ਬੰਦੇ ਆ ਉਹ
ਕਿਸੇ ਕਾਂਗਰਸ ਨੇ ਨਹੀਂ ਕਰਿਆ, ਕਿਸੇ ਅਕਾਲੀ ਨੇ ਨਹੀਂ ਕਰਿਆ। ਜੋ ਅੱਜ ਜਿਹੜੀ ਆਮ ਪਾਰਟੀ ਨੂੰ ਕਹਿੰਦੇ ਸੀ ਵੀ ਇਹ ਸਾਰਿਆਂ ਤੋਂ ਵਧੀਆ ਪਾਰਟੀ ਆ, ਅੱਜ ਇਹ ਗੁੰਡੇ ਬਣੇ ਫਿਰਦੇ ਨੇ। ਅੱਜ ਦੇਖੋ।
ਇਲਜ਼ਾਮਾਤ ਲੱਗੇ ਨੇ, ਮਾਹੌਲ ਥੋੜਾ ਗਰਮਾ ਗਰਮੀ ਵਾਲਾ ਹੋਇਆ। ਸਾਰੀ ਗੱਲ ਕੀ ਹੋਈ ਆ?
ਗੱਲ ਇਹ ਆ ਸਰ, ਜਿਹੜੇ ਸਾਡੇ ਬੰਦੇ ਅੰਦਰ ਬਿਠਾਏ ਸੀ ਮੁੰਡੇ, ਠੀਕ ਆ, ਉਹਨਾਂ ਨੂੰ ਬਾਹਰ ਕੱਢ ਕੇ ਉਹਨੂੰ ਭਜਾ ਰਹੇ ਆ, ਡੱਕਰ ਲਏ ਆ।
ਵੋਟਾਂ ਧੱਕੇ ਨਾਲ ਬਾਹਰ।
ਤੁਸੀਂ ਕਿਹੜੀ ਧਿਰ ਦੇ ਹੋ, ਕਿਹੜੀ ਪਾਰਟੀ ਦੇ ਹੋ?
ਆਜ਼ਾਦ ਪਾਰਟੀ ਤੋਂ ਆ ਸਰ।
ਪਾਰਟੀ ਆ ਜੀ।
ਆਜ਼ਾਦ ਪਾਰਟੀ ਦੇ ਆ।
ਅਸੀਂ ਵਾਰਡ ਦੇ ਬੰਦੇ ਆ ਜੀ।
ਨਾਲ ਧੱਕਾ ਹੋ ਰਿਹਾ।
ਅਸੀਂ ਵਾਰਡ ਦੇ ਬੰਦੇ ਆ ਜੀ।
ਵਾਰਡ ਦੇ ਬੰਦੇ ਆ ਜੀ ਅਸੀਂ, ਠੀਕ ਆ ਨਾ? ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਹੈਗਾ ਸਾਰਾ। ਇਹ ਝਾੜੂ ਵਾਲੇ ਕਰ ਲਿਆ, ਸਰਕਾਰਾਂ ਸਰਕਾਰ ਕਰ ਲਈ ਆ।
ਤਾਂ ਇੱਥੇ ਮਾਹੌਲ ਜਿਹੜਾ ਹੈਗਾ ਗਰਮ ਹੋ ਰਿਹਾ, ਤੁਸੀਂ ਤਸਵੀਰਾਂ ਦੇਖ ਰਹੇ ਹੋ।
ਤਾਂ ਮਾਹੌਲ ਗਰਮ ਹੋ ਗਿਆ ਜਿਹੜਾ ਇੱਥੇ ਤੁਸੀਂ ਦੇਖ ਰਹੇ ਹੋ, ਦੇਖ ਸਕਦੇ ਹੋ ਕਿਸ ਤਰ੍ਹਾਂ ਧੱਕੇ ਮਾਰੇ ਜਾ ਰਹੇ ਆ, ਠੀਕ ਹੈ ਨਾ? ਤਾਂ ਬੀਬੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਬੀਬੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਫੋਨ ਦੀ।
ਕੈਂਡੀਡੇਟ ਦੀ, ਪਿੰਡ ਦੇ ਕੈਂਡੀਡੇਟਾਂ ਦੀ ਪੱਗ ਲਾਹੀ। ਇਹ ਪ੍ਰਸ਼ਾਸਨ ਇਸ ਕੰਮ ਲਈ ਹੈ। ਹੁਣ ਤਾਂ ਇੱਥੇ ਹਜ਼ਾਰ ਹਜ਼ਾਰ ਬੰਦਾ ਲਾਇਆ ਪਿਆ, ਕਾਹਦੇ ਲਈ ਲਾਇਆ?
ਆਪਾਂ ਬਸ। ਸੋ ਭੀੜ ਨੂੰ ਖੰਡਿਆਉਣ ਵਾਸਤੇ ਇੱਥੇ ਜੋ ਪ੍ਰਦਰਸ਼ਨ ਕਰ ਰਹੇ ਸੀ, ਪੁਲਿਸ ਨੂੰ ਥੋੜਾ ਬਲ ਪ੍ਰਯੋਗ ਕਰਨਾ ਪਿਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਇੱਥੇ ਜਿਹੜੇ ਮੌਕੇ ਦੇ ਅਧਿਕਾਰੀ ਨੇ, ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇੱਧਰ ਥੋੜਾ।
ਪੋਲਿੰਗ ਏਜੰਟ ਆ, ਇਹਨੂੰ ਅੰਦਰੋਂ ਧੱਕੇ ਨਾਲ ਬਾਹਰ ਕੱਢਤਾ।
ਪੋਲਿੰਗ ਏਜੰਟ
ਧੱਕੇ ਨਾਲ ਬਾਹਰ ਕੱਢਿਆ, ਅੰਦਰ ਵੋਟਾਂ ਭੁਗਤਾ ਰਿਹਾ।
ਸਾਡੀਆਂ ਨਾ ਵੋਟਾਂ ਪੂਰੀਆਂ ਸ਼ਾਂਤੀਪੂਰਵਕ ਪੈ ਰਹੀਆਂ ਸੀ। ਪੁਲਿਸ ਵਾਲੇ ਆਏ, ਚਾਰ ਬੰਦੇ ਜਾਲੀ ਲੈ ਕੇ, ਸਾਨੂੰ ਮਾਰਾ ਧੱਕਾ, ਕਹਿੰਦਾ ਚਲੋ ਬਾਹਰ। ਉਹਨਾਂ ਨੂੰ ਕਹਿੰਦੇ ਵੋਟਾਂ ਪਾਓ ਜਿੰਨੀਆਂ ਪੈਂਦੀਆਂ, ਉਹਨੂੰ 10 ਮਿੰਟ ਦਿੱਤੇ ਆ। ਮੁੜ ਕੇ ਸਾਨੂੰ ਗੇਟੋਂ ਬਾਹਰ ਮਾਰੇ। ਆਹ ਦੇਖੋ, ਡਿਊਟੀ ਦੀ ਮੇਨ ਡਿਊਟੀ ਆ। ਹਾਂ, ਸਾਨੂੰ ਬਾਹਰ ਮਾਰਿਆ ਜਾ ਕੇ, ਕੀ ਗੱਲ ਆ?
ਬਾਹਰ ਮਾਰਿਆ ਸਾਡਾ। ਏਜੰਟ ਨੂੰ ਬਾਹਰ ਕੱਢਣ ਦਾ ਇਹਨਾਂ ਦਾ ਕੀ ਅਧਿਕਾਰ ਹੈ?
ਪ੍ਰਸ਼ਾਸਨ ਧੱਕਾ ਕਰ ਰਿਹਾ ਸਾਡੇ ਨਾਲ, ਪ੍ਰਸ਼ਾਸਨ ਧੱਕਾ ਕਰ ਰਿਹਾ ਵੀਰੇ। ਕੈਂਡੀਡੇਟ ਇਹ ਆਮ ਆਦਮੀ ਪਾਰਟੀ ਵੱਲੋਂ ਵੀਰੇ।
ਕਿਹਦੇ ਵੱਲੋਂ ਬੰਦੇ ਆਏ ਆ?
ਇਹ ਬੁੱਚੜ ਸਰਕਾਰ ਵੱਲੋਂ ਆਏ ਆ, ਬੁੱਚੜ।
ਇੱਧਰ ਮੁਲਾਜ਼ਮਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਮੁਲਾਜ਼ਮਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਮੁਲਾਜ਼ਮਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਮੁਲਾਜ਼ਮਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੂਰਤੀ ਉਧਰ ਦੀ ਹੋ ਕੇ।
ਇਹ ਜੇ ਪ੍ਰਸ਼ਾਸਨ ਸਾਡਾ ਜੀ, ਅਸੀਂ ਬਹੁਜਨ ਸਮਾਜ ਪਾਰਟੀ ਦਾ ਬੀਪੀਐਫ ਹਲਕਾ ਪ੍ਰਧਾਨ ਹੈ, ਸਾਡੀ ਮਾਤਾ ਦੀ ਚੋਣ ਲੜਦੀ ਹੈ ਜੀ। ਇਹਨਾਂ ਨੇ ਆਮ ਆਦਮੀ ਪਾਰਟੀ ਨੇ ਲਿਆ ਕੇ ਬਾਹਰੋਂ ਬੰਦੇ, ਉਹਨਾਂ ਦਾ ਵੋਟਾਂ ਜਾਲੀ ਪਵਾ ਕੇ ਪ੍ਰਸ਼ਾਸਨ ਨੇ ਸਾਡੇ ਤੋਂ ਚੱਕ ਕੇ ਧੱਕੇ ਮਾਰ ਕੇ ਬਾਹਰ ਕੱਢਤਾ ਸਾਨੂੰ। ਅਸੀਂ ਸਾਡੀ ਕੋਈ ਨਹੀਂ ਸੁਣਦਾ ਪ੍ਰਸ਼ਾਸਨ।
ਧੱਕਾ ਕਰ ਰਿਹਾ ਸਾਡੇ ਨਾਲ ਪ੍ਰਸ਼ਾਸਨ। ਸ਼੍ਰੋਮਣੀ ਗੱਲ ਕੀ ਹੋਈ?
ਉਮੀਦਵਾਰ ਹੈ ਕਾਂਗਰਸ ਪਾਰਟੀ ਤੋਂ। ਹਾਂ, ਮੈਂ ਉਮੀਦਵਾਰ ਹਾਂ। ਗੱਲ ਸੁਣੋ, ਇੱਕ ਮਿੰਟ ਗੱਲ ਸੁਣੋ। ਜਿਹੜਾ ਮੇਰਾ ਦੋਤਾ ਸੀਗਾ, ਉਹ ਅੰਦਰ ਪੋਲਿੰਗ ਏਜੰਟ ਸੀਗਾ, ਅੰਦਰ ਸੀਗਾ, ਉਹਨੂੰ ਧੱਕੇ ਮਾਰ ਕੇ ਤਰਸੇਮ ਨੇ ਕੱਢਿਆ, ਮੈਨੂੰ ਧੱਕੇ ਮਾਰ ਕੇ ਕੱਢਿਆ। ਮੈਂ ਸਾਈਨ ਕਰਨ ਗਈ ਸੀ, ਮੈਂ ਕਿਹਾ ਮੈਂ ਅੰਗੂਠਾ ਲਾਉਣੀ ਆ, ਮੈਨੂੰ ਧੱਕੇ ਮਾਰ ਮਾਰ ਕੱਢਿਆ ਬਾਹਰ, ਮੈਂ ਉੱਥੇ ਡਿੱਗ ਪਈ। ਸਾਨੂੰ ਧੱਕੇ ਮਾਰ ਮਾਰ ਕੱਢਿਆ, ਸਾਨੂੰ ਮਨਜ਼ੂਰ ਨਹੀਂ, ਅਸੀਂ ਸਾਈਨ ਨਹੀਂ ਕਰਨੇ, ਵੋਟਾਂ ਚਾਹੇ ਜਾਣ। ਸਾਨੂੰ ਬਾਹਰ ਕੱਢਿਆਗਾ। ਸਾਡੇ ਜਾਲੀ ਵੋਟਾਂ, ਸਾਨੂੰ ਜਾਲੀ ਵੋਟਾਂ ਪਈ ਗਈਆਂ, ਅਸੀਂ ਜਾਲੀ ਵੋਟਾਂ ਤੋਂ ਰੋਕਦੇ ਸੀਗੇ, ਸਾਨੂੰ ਉੱਥੇ ਫੜ ਲਿਆ, ਸਾਡਾ ਕੋਈ ਬੰਦਾ ਨਹੀਂ ਸੀ।
ਪ੍ਰਸ਼ਾਸਨ ਗੁੰਡਾਗਰਦੀ ਕਰ ਰਿਹਾ, ਪ੍ਰਸ਼ਾਸਨ ਲਖਵਿੰਦਰ ਸਿੰਘ ਐਚਐਸਓ ਗੁੰਡਾਗਰਦੀ ਕਰਾ ਰਿਹਾ, ਬਾਹਰੋਂ ਬੰਦੇ ਬੁਲਾ ਕੇ ਗੁੰਡਾਗਰਦੀ ਕਰਾ ਰਿਹਾ। ਉਹ ਉਹਨਾਂ ਨੂੰ ਪਤਾ ਸੀ ਵੀ ਹਾਰੇ ਹੋਏ ਨੇ, ਹਾਰੇ ਹੋਏ ਨੇ, ਉਹਨਾਂ ਨੂੰ ਪਤਾ ਸੀ। ਉਹਨਾਂ ਨੇ ਸਾਰੇ ਕੈਂਡੀਡੇਟ ਬਾਹਰ ਕੱਢੇ, ਉਹਨਾਂ ਦਾ ਹੱਕ ਨਹੀਂ ਸੀ ਬਣਦਾ। ਉਹ ਕੌਣ ਹੁੰਦੇ ਬਾਹਰ ਕੱਢਣ ਵਾਲੇ? ਉਹਨਾਂ ਦੇ ਹੱਕ ਬਣਦਾ ਜ਼ਿੰਮੇਵਾਰੀ, ਉਹ ਕਿਵੇਂ ਜ਼ਿੰਮੇਵਾਰੀ, ਉਹਨਾਂ ਜ਼ਿੰਮੇਵਾਰੀ ਉਹਨਾਂ ਨੇ ਆਪਣਾ ਦੇਖਣਾ ਸੀ।
ਸਾਰੇ ਏਜੰਟ,
ਏਜੰਟ ਸਾਰੇ ਬਾਹਰ ਹੈ ਜੀ। ਅਸੀਂ ਬਾਹਰ ਹੈ ਜੀ ਏਜੰਟ, ਸਾਨੂੰ ਇੱਥੇ
ਆ ਫਿਰਦੇ ਨੇ।
ਕੁੱਟ ਕੁੱਟ ਕੇ ਬਾਹਰ ਕੱਢਿਆ।
ਆਹ ਦੇਖੋ ਜੀ, ਪ੍ਰਸ਼ਾਸਨ ਧੱਕਾ ਕਰੀ ਜਾਂਦਾ।
ਲਖਵਿੰਦਰ ਸਿੰਘ ਡਿਪਟੀ ਸਾਹਿਬ, ਇਹਨਾਂ ਨੇ ਬਾਹਾਂ ਫੜ ਕੇ ਸਾਨੂੰ ਬਾਹਰ ਕੱਢਿਆ। ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਉਮੀਦਵਾਰ ਆ, ਅਸੀਂ ਜਿੱਤੇ ਹੋਏ ਸੀ, ਡਰ ਗਏ ਗੁੰਡੇ ਇਹ ਪ੍ਰਸ਼ਾਸਨ ਨੇ।
ਕੌਰ ਦੇ ਨਾਂ ਤੇ ਦੋ ਕੈਂਡੀਡੇਟ ਜੇ ਕਾ ਖੜੇ, ਕਾ ਖੜੇ, ਦੋਨੇ ਬਾਹਰੇ ਖੜੇ ਆ, ਦੋਨੇ ਬਾਹਰੇ
ਬਾਹਰ ਕੱਢਿਆ ਸਰ ਸਾਨੂੰ ਲਖਵਿੰਦਰ ਸਿੰਘ।
ਜਿਵੇਂ ਸਾਡੀਆਂ ਪੱਗਾਂ ਲਾਹੀਆਂ ਨੇ, ਅਸੀਂ ਪ੍ਰਸ਼ਾਸਨ ਦੇ ਖਿਲਾਫ ਮੁਰਦਾਬਾਦ ਕਹਾਂਗੇ, ਨਾਅਰੇ ਲਾਵਾਂਗੇ। ਸਾਡੀਆਂ ਇਹਨਾਂ ਨੇ ਪੱਗਾਂ ਲਾਹੀਆਂ ਨੇ।
ਤੁਸੀਂ ਸੱਤਾ ਧਿਰ ਵੱਲੋਂ ਜਿਹੜੀ ਸ਼ਰੇਆਮ ਇੱਥੇ ਕਹਿ ਸਕਦੇ ਹਾਂ ਧੱਕੇਸ਼ਾਹੀ ਕੀਤੀ ਗਈ ਆ, ਉਹਦੀਆਂ ਮੂੰਹ ਬੋਲਦੀਆਂ ਤਸਵੀਰਾਂ। ਕੈਂਡੀਡੇਟ ਨੇ, ਕੈਂਡੀਡੇਟਸ ਦੇ ਜਿਹੜੇ ਹੈਗੇ ਨੇ ਨਾਲ ਪੋਲਿੰਗ ਏਜੰਟ ਇੱਥੇ ਬਣਾਏ ਗਏ ਆ, ਉਹਨਾਂ ਨੂੰ ਸ਼ਰੇਆਮ ਬਾਹਰ ਕੱਢਿਆ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਹੰਡਿਆਏ ਦੀਆਂ ਤਸਵੀਰਾਂ ਨੇ, ਹੰਡਿਆਏ ਤੋਂ, ਜਿੱਥੇ ਖੁਦ ਉਮੀਦਵਾਰ ਨੇ, ਉਮੀਦਵਾਰ ਦੇ ਨਾਲ ਉਹਨਾਂ ਦੇ ਪੋਲਿੰਗ ਏਜੰਟ ਜੀ।
ਸਰੇਆਮ ਕੈਪਸੂਲ ਚੱਲਦੇ ਨੇ, ਸਰੇਆਮ, ਸਰੇਆਮ ਚਿੱਟਾ ਵਿਕਦਾ, ਸਰੇਆਮ ਟੀਕੇ, ਸਰੇਆਮ ਸਾਰਾ ਕੁਝ ਵਿਕਦਾ ਇੱਥੇ। ਸੀਆਈਏ ਸਟਾਫ ਦੇ ਸਭ ਵਿੱਚ ਮਿਲੇ ਹੋਏ ਨੇ ਇੱਥੇ, ਸਾਰਾ ਬਾਇਓਡਾਟਾ ਵਿੱਚ ਹੀ ਚੱਲਦਾ ਇਹਨਾਂ ਦਾ। ਐ ਥੋੜੀ ਹੁੰਦਾ ਦੱਸ।
ਤਾਂ ਇਹ ਤਸਵੀਰਾਂ ਹੰਡਿਆਏ ਦੀਆਂ ਨੇ, ਜਿੱਥੋਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਨਗਰ ਪੰਚਾਇਤ ਦੀਆਂ ਚੋਣਾਂ ਨੇ, ਜਿਹਦਾ ਬਹੁਜਨ ਸਮਾਜ ਪਾਰਟੀ ਦੇ ਇਹ ਉਮੀਦਵਾਰ ਨੇ, ਨਾਲ ਕੁਝ ਅਕਾਲੀ ਦਲ ਦੇ ਉਮੀਦਵਾਰ ਵੀ ਨੇ, ਜਿਨ੍ਹਾਂ ਨੂੰ ਸ਼ਰੇਆਮ ਧੱਕੇ ਨਾਲ ਬਾਹਰ ਕੱਢਿਆ ਗਿਆ ਤੇ ਇਲਜ਼ਾਮ ਲਾਇਆ ਇਹਨਾਂ ਨੇ ਕਿ ਸੱਤਾ ਧਿਰ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਹੈਗੇ ਨੇ, ਉਹਨਾਂ ਨੇ ਇਹਨਾਂ ਨੂੰ ਬਾਹਰ ਕੱਢਿਆ ਧੱਕੇ ਨਾਲ। ਤਸਵੀਰਾਂ ਦੇਖ ਰਹੇ ਹੋ ਹੰਡਿਆਏ ਤੋਂ। ਜੀ।